ਹੁਣ ਕੱਚੀ ਜੀ ਨਾ ਹੋਵਾ।
ਮੈਨੂੰ ਕੱਚੀ ਜੀ ਹੋਣ ਦੀ ਲੋੜ ਨਹੀਂ।
ਚੱਪਿਆਂ ਨਾਲ ਖਾ ਜਾਂਦੇ ਮਣ ਦੁੱਧ, ਕਿੱਥੇ ਤੂੰ ਸੀਤੋ ਭਲਵਾਨ ਦੀ ਕੁੜੀ ਆ।
ਹੁਣ ਤਾਂ ਨਾਂਗਾ ਨਹੀਂ ਆਉਂਦਾ, ਉਦੋਂ ਤਾਂ ਡੇਅਰੀਆਂ ਦੇ ਨਾਂਗੇ ਵਾਧੂ ਆਉਂਦੇ ਸੀ।
ਨਾਂਗੇ ਆਉਂਦੇ।
ਕਰਦਾ ਸੀ ਅਗਲੇ ਨਾਂਗਾ ਮਾਰ ਦਿੰਦੇ ਸੀ ਤੇ ਦੁੱਧ ਵਾਧੂ ਹੋ ਜਾਂਦਾ ਸੀ।
ਦੁੱਧ ਅਗਲੇ ਚੱਕਦੇ ਨਹੀਂ ਸੀ, ਜ਼ੀਰੋ ਫੈਂਟ ਦਾ ਦੁੱਧ ਹੁੰਦਾ ਸੀ ਤੁਹਾਡਾ। ਅਨਸਰਦੇ ਨੂੰ ਤੁਹਾਡਾ ਲੈ ਕੇ ਜਾਂਦੇ ਸੀ। ਪਾਣੀ ਪਾਪਾ ਦੁੱਧ ਵੇਚਦੇ, ਅਗਲੇ ਕਹਿੰਦੇ ਚੱਕ ਕੇ ਲੈ ਜਾਓ, ਨਾਂਗਾ ਦਾ ਪੈਂਦਾ ਹੀ ਨਹੀਂ ਸੀ ਕਦੇ। ਕੱਚੀ ਜੀ ਨਾ ਹੁਣ ਪਾਲੇ ਦੀ ਕੁੜੀਏ।
ਪਾਣੀ ਪਾ ਵੇਚਦਾ ਹੋਵੇਗਾ ਤਾਂ ਤੈਨੂੰ ਪਾਣੀ ਦਾ
ਇੱਕ ਨੰਬਰ ਤੋਂ ਦਈਦਾ, ਇੱਕ ਨੰਬਰ ਗ੍ਰੈਵਿਟੀ ਦੇ ਫੈਨ ਤੋਂ ਦੁੱਧ ਚਗਾਈਦਾ।
ਹਾਂ ਹਾਂ।
Listen to me carefully, okay? ਥੋੜਾ ਹਿਸਾਬ ਨਾਲ ਰਹੀ।
ਦੁੱਧ ਵਧੀਆ ਘਰੋਂ ਅਗਲੇ ਮਿੰਟਾਂ ਕਰਕੇ।
ਕਦੇ ਦੋ ਫੈਂਟ ਆਈ, ਦੋ ਫੈਂਟ।
ਇੰਨਾ ਦੁੱਧ ਦਾ ਅਸਰ ਆ, ਉਹਦਾ ਵੀ ਕੱਲਾ ਢਿੱਡ ਹੀ ਨਿਕਲਦਾ ਉਹਦਾ, ਬਾਕੀ ਸਾਰਾ ਸਰੀਰ ਪਤਲਾ।
ਐਦਾਂ ਹੀ ਖਰਾਕਾਂ ਖਵਾਈ ਦੀਆਂ।
ਢਿੱਡ ਹੀ ਔਂਤਰੇ ਨਿਕਲੇ ਨੇ।
ਜਿੰਨਾ
ਐਡੇ ਮੋਟੇ ਹੋ ਹੋ ਕੇ।
ਔਂਤਰਿਆਂ ਦੇ ਇਹ ਬੂਟੇ।
ਹੋ ਹੋ।
ਦੋ ਫੈਂਟ ਆਈ, ਦੋ ਫੈਂਟ।
ਅਸਰ ਆ, ਉਹਦਾ ਵੀ ਕੱਲਾ ਢਿੱਡ ਹੀ ਨਿਕਲਦਾ ਉਹਦਾ, ਬਾਕੀ ਸਾਰਾ ਸਰੀਰ ਪਤਲਾ।
ਐਦਾਂ ਹੀ ਖਰਾਕਾਂ ਖਵਾਈ ਦੀਆਂ।
ਢਿੱਡ ਹੀ ਔਂਤਰੇ ਨਿਕਲੇ ਨੇ।
ਜਿੰਨਾ
ਐਡੇ ਮੋਟੇ ਹੋ ਹੋ ਕੇ।